ਲੋੜੀ ਦਾ ਤਿਹਾਰ ਆਂਦਿਆ ਹੀ ਬਾਜ਼ਾਰ ਜਿਹੜੇ ਨੇ ਉਹ ਰੰਗ ਬਰੰਗੀਆਂ ਗੁੱਡੀਆਂ ਅਤੇ ਪਤੰਗਾਂ ਦੇ ਨਾਲ ਸਜ ਜਾਂਦੇ ਨੇ ਕਿਉਂਕਿ ਖਾਸ ਕਰਕੇ ਮਾਜੇ ਦੇ ਵਿੱਚ ਪਤੰਗਬਾਜ਼ੀ ਜਿਹੜੇ ਕਰਨ ਵਾਲੇ ਲੋਕ ਨੇ ਉਹ ਇਸ ਤਿਹਾਰ ਦਾ ਪੂਰਾ ਆਨੰਦ ਲੈਂਦੇ ਨੇ ਇਸ ਵਾਰ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਦੇ ਗੱਟੂ ਬੰਦ ਹੋਣ ਤੋਂ ਬਾਅਦ ਜਿਹੜੀਆਂ ਧਾਗੇ ਦੇ ਨਾਲ ਬਣੀ ਜਿਹੜੀ ਡੋਰ ਆ ਉਹ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੀ ਹੈ ਇਸ ਦੇ ਨਾਲ ਨਾਲ ਰੰਗ ਬਰੰਗੀਆਂ ਗੁੱਡੀਆਂ ਦੇ ਵਿੱਚ ਪੰ ਭਾਰਤ ਦੇ ਝੰਡੇ ਦੇ ਤਰੰਗੇ ਵਾਲੀਆਂ ਗੁੱਡੀਆਂ ਡੋਰੇਮੂਨ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੁੱਡੀਆਂ ਵੀ ਬਾਜ਼ਾਰ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ ਤੇ ਪੰਜਾਬ ਸਰਕਾਰ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਇਸ ਵਾਰ ਇਹ ਚਾਈਨਾ ਡੋਰ ਦੇ ਜਿਹੜੇ ਗੱਟੂ ਨੇ ਉਹਦਾ ਇਸਤੇਮਾਲ ਨਾ ਕਰਦੇ ਹੋਏ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰਨ ਤਾਂ ਕਿ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਬੜੇ ਪਿਆਰ ਅਤੇ ਸ਼ਾਂਤੀ ਦੇ ਨਾਲ ਮਨਾਇਆ ਜਾ ਸਕੇ ਕਿਉਂਕਿ ਪੁਲਿਸ ਵੱਲੋਂ ਵੀ ਇਹ ਸੰਦੇਸ਼ ਜਾਰੀ ਕੀਤੇ ਗਏ ਨੇ ਕਿ ਚਾਈਨਾ ਡੂਰ ਦੇ ਗੱਟੂ ਬਰਾਮਦ ਹੋਣ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਦਿਆਂ ਹੋਇਆ ਪਰਚਾ ਵੀ ਦਿੱਤਾ ਜਾਏਗਾ ਜਿਸ ਦੇ ਦੌਰਾਨ 6 ਮਹੀਨੇ ਦੀ ਕੈਦ ਵੀ ਹੋ ਸਕਦੀ ਹੈ ਪੰਜਾਬੀ ਵੀ 24 ਦੀ ਰਿਪੋਰਟ પણ બહુત જ્યાદા વા આ એ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮੇਂ ਲੋਕੀ ਲੋੜੀ ਨੂੰ ਬਾਹਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਝ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹ ਤਾਂ ਸਭ ਤੋਂ ਪਹਿਲ ਦੀ ਤੌਰ ਦੇ ਉਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਤੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਤਰੰਗੇ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਹ ਚ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚਲੇਗੀ ਤੇ ਗੁੱਡੀ ਉੱਡੇਗੀ ਜੇ ਹਵਾ ਨਹੀਂ ਚੱਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਹੋਣਾ ਦਾ ਇਸ ਟਾਈਮ ਰੋਗ ਲੱਗੀ ਹੋਈ ਹੈ ਚਾਇਨਾ ਡੋਰ ਤੇ ਇਸ ਲਈ ਕਾਟਨ ਦਾ धागा ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਹੁਕਮ ਜਾਰੀ ਕੀਤੇ ਨੇ ਸ਼ਕਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਨਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸियत ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ ਚ ਨਹੀਂ ਬੰਦੀ ਜਿਹੜੀ ਸਾਡੀ ਇਸ ਬੈਲਟ ਚ ਬੰਦੀ ਹੈ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਆ ਇਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਝੜਖੜੀ ਗੁੜੀ ਚੜਾਉਣੀ ਹੁੰਦੀ ਹੈ ਜੀ ਜਿਹੜੀ ਰੰਗਦਾਰ ਆ ਜੀ ਕੋਈ ਕੇਹ ਕੋਈ ਏਨੇ ਖਰੂ ਘਾਟ ਮੰਗਦਾ ਕੋਈ ਪੂਛੜ ਵਾਲੀ ਮੰਗਦਾ ਕੋਈ ਵੱਡੀਆਂ ਮੰਗਦਾ ਛੋਟੀਆਂ ਮੰਗਦਾ ਛੋਟੇ ਬੱਚੇ ਛੋਟੀਆਂ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕਿ ਜਿਹੜੀ ਦੂਜੀ ਗੁੱਡੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਕ ਰਹੀ ਹੈ ਬੜੀ ਵਧੀਆ ਪਤੰਗਾ ਵਿਕਦੀਆਂ ਪਈਆਂ ਲੋਕਾਂ ਨੂੰ ਸ਼ੌਂਕ ਆ ਜਿਹੋ ਜਿਹੇ ਸਹਜ ਬੰਦੇ ਦਾ ਉਹ ਜੀਆਂ ਗੁੱਡੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁੱਡੀ ਵੀ ਲੈਂਦੇ ਨੇ ਆ ਆਖੀ ਹੋਈ ਹੈ ਜੀ ਉਹਦੇ ਉੱਤੇ ਨੋਬਲੇ ਡੋਲ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਲੈ ਇਹਨੇ ਲੋਕੀ ਇਹ ਟੁੱਟ ਵੀ ਜਾਂਦੀ ਹੈ ਕੋਈ ਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟਦੀ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇਹ ਚ ਲੈਂਦੇ ਕੁਆਰਟੀ ਲੈ ਜਾਂਦੇ ਆ ਬੱਚੇ ਦੀ ਕੁਆਰਟੀ ਵੱਖਰੀ ਆ ਜਾਂਦੀ ਹੈ ਤੇ ਛੋਟੇ ਪਿੰਨੇ ਵੀ ਵਿਕਦੇ ਨੇ ਹਰ ਤਰ੍ਹਾਂ ਦੀ ਡੋਰ ਵਿਕਦੀ ਹੈ ਹੌਲੀ ਹੌਲੀ ਆਪੀ ਲੋਕਾਂ ਨੂੰ ਗੇਪ ਆ ਜਾਏਗੀ ਇਹਦੀ ਪਰ ਉਹ ਵਰਤਦੇ ਹੀ ਇੱਥੇ ਡੋਰਾ ਲੱਗਦੇ ਰਹੀਆਂ ਵਟਾਲੇ ਸ਼ਹਿਰ ਚ ਪਿੰਨੇ ਬਣਾਉਂਦੇ ਰੇ ਅਸੇਰੇ ਜਾਂਦੇ ਸ਼ਾਮੀਆਂ ਨੂੰ ਬੜਾ ਰਾਸ਼ਨ ਦਈਓ ਨਿਆਰੇ ਬੈਦੇ ਹੀ ਉਹਨਾਂ ਮਾਰੇ ਪੂਰੇ ਪੂਣਾ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਹੈਈ ਆ ਲੋਕੀ ਕਹਿੰਦੇ ਚైనా ਦੀ ਚైనా ਹੈ ਦੇ ਇੰਡੀਆ ਦੀ ਹੈ ਇਹ ਫੈਕਟਰੀ ਨੂੰ ਬੈਨ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚైనా ਵੀ ਹੈ ਚైనా ਦੀ ਡੋਰ ਹੈ ਨਹੀਂ ਇੰਡੀਆ ਦੀ ਹੈ ਇੰਡੀਆ ਤੋਂ ਬੰਦ ਕਰਨ ਡੋਰ ਹੈ ਫਰਕ ਪਿਆ ਜੀ ਬਹੁਤ ਫਰਕ ਪਿਆ ਕੋ ਮੌਸਮ ਦੀ ਥੋੜੀ ਮਾਰ ਪੈਣ ਜੇ ਤੂੰ ਹਵਾ ਨਹੀਂ ਚਲਦੀ ਤੇ ਗੋੜੀ ਦਾ ਨਜ਼ਾਰਾ ਨਹੀਂ ਆਉਂਦਾ ਤੁਮਕੇ ਮਾਰ ਕੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫਿਰ ਨਜ਼ਾਰਾ ਆਉਂਦਾ ਗੋੜੀ ਚੜਾ ਆਉਂਦਾ ਸ਼ਾਮ ਨਾਲੇ ਬਹੁਤ ਵਧੀਆ ਤੇਰੀ ਚਲ ਰਹੀ ਹੈ ਬਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕ ਹੈ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਣ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਬਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਉਹਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵਰਾਇ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਜਣੇ ਆ